ਕਹਿੰਦਾ ਉੱਗ ਪਈਆਂ ਚੜ੍ਹਦੇ ਦੀ ਕੁੱਖ ਵਿੱਚੋਂ ਲਾਲੀਆਂ, ਉਹ ਝੋਲੀਆਂ ਵੀ ਅੱਡ ਲਈਆਂ ਰੱਬ ਦੇ ਸਵਾਲੀਆਂ। ਰੱਬ ਦੇ ਦਵਾਰ ਖੁੱਲ੍ਹੇ, ਪੀਰਾਂ ਦੇ ਮਜ਼ਾਰ ਖੁੱਲ੍ਹੇ, ਖੌਰੇ ਕਦੋਂ ਖੁੱਲੂ ਸਾਡੇ ਯਾਰਾਂ ਦੀ ਮਸੀਤ ਓਏ। ਲੋਕਾਂ ਨੇ ਕਹਿਣਾ ਪ੍ਰੋਗਰਾਮ ਦਾ ਨਾਂ ਮਸਤੀ ਆ, ਤੇ ਸ਼ਾਇਰੀ ਦੇ ਵਿੱਚ ਵੀ ਹਰ ਵਾਰੀ ਮਸਤੀ ਵਰਡ ਹੁੰਦਾ ਹੀ ਹੁੰਦਾ। ਇਹ ਉਹ ਕਹਿੰਦਾ ਵੀ ਅੰਨ੍ਹੇ ਨੂੰ ਪੌਣੀ ਡਗੋਰੀ ਦੀ, ਚੋਰਾਂ ਨੂੰ ਪੌਣੀ ਚੋਰੀ ਦੀ, ਹੈ ਨਾ। ਜਿਹੜਾ ਜਿਹੜਾ ਬੰਦੇ ਦਾ ਸੁਭਾਅ ਹੁੰਦਾ ਉਹਦਾ ਧਿਆਨ ਉੱਧਰ ਨੂੰ ਹੀ ਹੁੰਦਾ। ਸੋ ਜਿਹੜਾ ਬੰਦਾ ਜਿਸ ਲੈਵਲ ਦੇ ਉੱਪਰ ਧਰਤੀ ਦੇ ਉੱਪਰ ਕੁਦਰਤ ਨੇ ਭੇਜਿਆ ਹੈ ਤੇ ਉਹਨੂੰ ਆਪਦੇ ਵਰਗੇ ਲੋਕ ਲੱਭ ਹੀ ਜਾਂਦੇ ਹੁੰਦੇ ਆ। ਮੈਂ ਗੱਲ ਕਰਦਾ ਹੁੰਦਾ, ਇਹ ਸ਼ਾਮ ਦੇ ਪੰਜ ਵਜੇ ਛੇ ਵਜਦੇ ਆ, ਜਿਨ੍ਹਾਂ ਨੇ ਸ਼ਰਾਬ ਪੀਣੀ ਆ ਉਹ ਠੇਕੇ 'ਤੇ ਇਕੱਠੇ ਹੋ ਜਾਂਦੇ ਆ, ਜਿਨ੍ਹਾਂ ਨੇ ਪਾਠ ਪੂਜਾ ਕਰਨੀ ਆ ਉਹ ਧਾਰਮਿਕ ਸਥਾਨ 'ਤੇ ਚਲੇ ਜਾਂਦੇ ਆ, ਜਿਨ੍ਹਾਂ ਨੇ ਰਾਤ ਨੂੰ ਚੋਰੀਆਂ ਕਰਨੀਆਂ ਉਹ ਰਾਤ ਦੇ ਦੋ ਦੋ ਵਜੇ ਫਿਰਦੇ ਫਿਰਦੇ ਆ। ਸੋ ਇਸ ਕਰਕੇ ਹਰ ਬੰਦੇ ਦੀ ਇੱਕ ਐਨਰਜੀ ਹੈ ਜਿਹੜੀ ਦੂਸਰੀ ਤਰ੍ਹਾਂ ਦੀ ਐਨਰਜੀ ਨੂੰ ਆਪਦੇ ਵੱਲ ਖਿੱਚਦੀ ਹੈ। ਸੋ ਸਾਡੇ ਵਿੱਚ ਕੁਦਰਤ ਨੇ ਮਸਤੀ ਭਰੀ ਆ, ਟੀਵੀ ਪ੍ਰੋਗਰਾਮ ਦਾ ਨਾਂ ਵੀ ਮਸਤੀ ਆ। ਇੱਥੇ ਫਕੀਰਾਂ ਦੀਆਂ, ਉਸ ਪਰਮਾਤਮਾ ਦੀਆਂ, ਉਸ ਅੱਲਾ ਦੀਆਂ, ਉਸ ਵਫੂਰ ਦੀਆਂ, ਦਫੂਰ ਦੀਆਂ, ਗਫੂਰ ਦੀਆਂ, ਉਹ ਕਹਿੰਦੇ ਨੇ ਵੀ ਅੱਲਾ ਨੂੰ ਬੁਲਾਉਣ ਦੇ ਇੱਕ ਸੌ ਤੋਂ ਉੱਪਰ ਨਾਮ ਨੇ। ਚੌਵੀ ਹਜ਼ਾਰ ਨਮਾਜ਼ ਫਕਰ ਦੀ ਤੂੰ ਦੱਸ ਕਿਹਦੀਆਂ ਪੜ੍ਹਦਾ, ਤੇ ਬੁੱਲ੍ਹੇ ਸ਼ਾਹ ਦਾ ਇੱਕੋ ਹੀ ਮਣਕਾ ਉਹ ਜਿਹੜਾ ਮੌਲਾ ਹੀ ਮੌਲਾ ਕਰਦਾ। ਸੋ ਇਸ ਕਰਕੇ ਇਸ ਪ੍ਰੋਗਰਾਮ ਨੂੰ ਕਿਸੇ ਵੀ ਧਰਮ ਦੇ ਵਿੱਚ ਨਾ ਵੰਡਿਆ ਕਰੋ ਕਿ ਤੂੰ ਐਂ ਕਹਿ, ਤੂੰ ਐਂ ਕਹਿ। ਇਹ ਤਾਂ ਮਸਤਾਂ ਦੀ ਮਸਤੀ ਹੈ, ਫਕੀਰਾਂ ਦੀ ਫਕੀਰੀ ਹੈ। ਸੋ ਇਹਦੇ ਵਿੱਚ ਤਾਂ ਇੱਕ ਦਰਿਆ ਵਗਣਾ ਹੈ ਮਸਤੀ ਦਾ। ਜੇ ਤੁਸੀਂ ਡੋਲੂ ਭਰ ਸਕਦੇ ਆ ਤਾਂ ਭਾਈ ਭਰ ਲਓ, ਨਹੀਂ ਤਾਂ ਇਹ ਤਾਂ ਚੱਲਦਾ ਆ ਰਿਹਾ ਹੈ ਪਿਛਲੇ ਪੰਦਰਾਂ ਅਠਾਰਾਂ ਸਾਲ ਤੋਂ ਟੀਵੀ ਦੇ ਰਾਹੀਂ, ਤੇ ਹੁਣ ਆਪਾਂ ਤੁਹਾਡੇ ਲਈ ਇੱਥੇ ਸੋਸ਼ਲ ਮੀਡੀਆ ਤੇ ਆਉਣ ਲੱਗ ਪਏ ਆ। ਤੁਹਾਡੇ ਲਈ ਇਹ ਚਿਹਰਾ ਨਵਾਂ ਹੋ ਸਕਦਾ, ਪਰ ਕਿਸੇ ਵੀ ਪੁਰਾਣੇ ਕੈਨੇਡੀਅਨ ਨੂੰ ਪੁੱਛ ਕੇ ਵੇਖੋ ਕਿ ਇਸ ਪ੍ਰੋਗਰਾਮ ਦੀ ਜਿਹੜੀ ਜਿਹੜਾ ਫਾਰਮੈਟ ਸੀਗੀ ਉਹ ਹਮੇਸ਼ਾ ਇਹੀ ਰਹੀ ਆ। ਜਦੋਂ ਟੀਵੀ ਰੇਡੀਓ ਬੰਦ ਕੀਤਾ ਸੀ ਨਾ ਇੱਕ ਵਿੱਚੋਂ ਜਿਉਂ, ਤਾਂ ਲੋਕ ਰੋਂਦੇ ਪਏ ਸੀ ਫੋਨ ਕਰ ਕਰਕੇ ਕਿ ਬਾਈ ਕਿਉਂ ਬੰਦ ਕਰਤਾ, ਇਹ ਕੀ ਦਾ ਪ੍ਰੋਗਰਾਮ ਸੀ ਜਿਹੜਾ ਪੋਜ਼ੀਟਿਵਿਟੀ ਦੇ ਕੇ ਜਾਂਦਾ। ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਫਕੀਰਾਂ ਦੀ ਮੌਜ ਆ, ਪਰਮਾਤਮਾ ਦੀ, ਜਦੋਂ ਤੁਹਾਡੀ ਬੋਲੀ 'ਚ ਬੋਲਾਂ ਤਾਂ ਉਸ ਅਕਾਲ ਪੁਰਖ ਦੀ, ਉਸ ਅਕਾਲ ਪੁਰਖ ਨੇ ਕਿਹਾ ਸੀ ਬਈ ਬੰਦ ਤੇ ਬੰਦ, ਉਹ ਕਹਿੰਦਾ ਹੁਣ ਚੱਕ ਦੇ ਤੇ ਆਪਾਂ ਫੇਰ ਚੱਕਤਾ। ਸੋ ਇਸ ਕਰਕੇ ਆਓ ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਆਪਣੇ ਕੋਲੇ ਦੁਬਾਰਾ ਫਿਰ ਕੁਝ ਨਵੀਆਂ ਖਬਰਾਂ ਨੇ। ਵੀਕਐਂਡ ਸੀ, ਲੌਂਗ ਵੀਕਐਂਡ ਸੀ, ਤਾਂ ਕਰਕੇ ਤੁਹਾਡੇ ਨਾਲ ਹਾਜ਼ਰੀ ਨਹੀਂ ਲੱਗ ਸਕੀ। ਆਪਾਂ ਦੁਬਾਰਾ ਫਿਰ ਅੱਜ ਕੁਝ ਖਬਰਾਂ ਲੈ ਕੇ ਆਏ ਹਾਂ। ਸਾਰੀਆਂ ਖਬਰਾਂ ਤੁਹਾਡੇ ਕੰਮ ਦੀਆਂ ਹੋਣਗੀਆਂ। ਨੈਗੇਟਿਵਿਟੀ ਜੇ ਸੁਣਨੀ ਆ ਤੇ ਬਾਅਦ ਸੁਣੀ ਆ ਜੋ ਕਿਸੇ ਹੋਰ ਪ੍ਰੋਗਰਾਮਾਂ ਤੇ, ਇੱਥੇ ਪੋਜ਼ੀਟਿਵਿਟੀ ਦਾ ਡੋਲੂ ਭਰਿਆ ਜਾਂਦਾ, ਭਰ ਲਓ। ਉਹ ਇੱਕ ਅੱਜ ਕੱਲ੍ਹ ਵੀਡੀਓ ਨਹੀਂ ਚੱਲਦੀ ਪਈਗੀ ਕਿ ਉਹ ਡੋਲੂ ਡੋਲੂ ਲੈ ਕੇ ਤੇ ਟਿਮ ਹੋਰਟਨ ਤੇ ਪਹੁੰਚੇ ਫਿਰਦੇ ਆ। ਚਾਹ ਦਾ ਡੋਲੂ ਤੁਸੀਂ ਭਰ ਲਿਆ ਕੈਨੇਡਾ ਆਣ ਕੇ, ਪਰ ਹੁਣ ਮਸਤੀ ਦਾ, ਪੋਜ਼ੀਟਿਵਿਟੀ ਦਾ ਡੋਲੂ ਜੇ ਭਰਨਾ ਚਾਹੁੰਦੇ ਹੋ ਤਾਂ ਆਓ ਜੁੜੋ। ਇਹ ਵਿੱਚ ਆਂਦਾ ਖੌਰੇ ਕਦੋਂ ਖੁੱਲੂ ਸਾਡੇ ਯਾਰਾਂ ਦੀ ਮਸੀਤ ਹੋਏ, ਯਾਰਾਂ ਦੀ ਮਸੀਤ ਵੱਖਰੀ, ਉਹ ਪਹਿਲਾਂ ਦਿਲ ਵਿੱਚੋਂ ਕੱਢ ਲੈ ਭੁਲੇਖੇ ਵਾਲੀ ਫਿਲਾਸਫੀ ਆ ਇੱਥੇ।
ਸੋ ਕਦੇ ਜਿਹੜੀ ਜਿਹੜੀ ਇਹ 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 ਅਵਸਥਾ ਹੈ ਨਾ, ਇਹ ਕਦੇ ਵੀ ਕਿਤੇ ਵੰਡੀ ਨਹੀਂ, ਇਹ ਕਿਸੇ ਧਰਮ ਦੇ ਵਿੱਚ ਜਾਂ ਕਿਸੇ ਕਬੀਲਿਆਂ ਵਿੱਚ ਨਹੀਂ ਵੰਡੀ ਜਾ ਸਕਦੀ ਹੁੰਦੀ। ਇਹ ਪੂਰੀ ਮਨੁੱਖਤਾ ਦੀ ਸਾਂਝੀ ਅਵਸਥਾ ਹੈ। ਉਹ ਗੱਲ ਵੱਖਰੀ ਹੈ ਕਿ ਹੁਣ ਇਸ ਅਵਸਥਾ ਦੀਆਂ ਗੱਲਾਂ ਕਰਨ ਵਾਲੇ ਲੋਕ ਬਹੁਤ ਘੱਟ ਨੇ, ਪਰ ਤੁਸੀਂ ਇਹ ਕਹਿ ਲਵੋ ਕਿ ਪੰਜਾਬੀ ਜ਼ਬਾਨ ਦੇ ਵਿੱਚ ਤੁਹਾਡੇ ਚਾਹਣ ਕਰਕੇ ਉਸ ਕੁਦਰਤ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਇਹ ਮਸਤੀ ਪ੍ਰੋਗਰਾਮ ਲੈ ਕੇ ਆਏ ਆ ਤੇ ਤੁਸੀਂ ਇਹਦੇ ਨਾਲ ਜ਼ਰੂਰ ਜੁੜਨਾ ਹੈਗਾ। ਚੰਗੀਆਂ ਗੱਲਾਂ ਯਾਦ ਰੱਖਣ ਦੀ ਕੋਸ਼ਿਸ਼ ਕਰਿਆ ਕਰੋ, ਮਾੜੀਆਂ ਗੱਲਾਂ ਹਮੇਸ਼ਾ ਯਾਦ ਰਹਿ ਜਾਂਦੀਆਂ ਹਨ, ਕਿਉਂਕਿ ਮਨੁੱਖੀ ਸੁਭਾਅ ਹੈ ਕਿ ਇੱਕ ਬੰਦਾ ਤੁਹਾਡਾ ਪੂਰੀ ਜ਼ਿੰਦਗੀ ਕੋਈ ਹੈਲਪ ਕਰਦਾ ਰਹੇ ਤੇ ਕੋਈ ਉਹ ਤੋਂ ਬਾਅਦ ਥੋੜ੍ਹੀ ਬਹੁਤੀ ਹੈਲਪ ਨਾ ਕਰ ਸਕੇ ਕਿਤੇ ਉਹਦੀ ਆਪਦੀ ਮਜਬੂਰੀ ਕਰਕੇ, ਤੇ ਅਸੀਂ ਉਹਨੂੰ ਮਾੜਾ ਕਹਿਣ ਲੱਗ ਪੈਂਦੇ ਹਾਂ। ਇੱਕ ਵਾਰੀ ਕਹਿੰਦੇ ਹਨ ਕਿ ਮਹਾਤਮਾ ਬੁੱਧ ਸਾਹਿਬ ਕਿਤੇ ਆਪਣੇ ਉਪਦੇਸ਼ ਦੇ ਰਹੇ ਸੀਗੇ ਤੇ ਕੋਈ ਬੰਦਾ ਭੱਜਿਆ ਭੱਜਿਆ ਆਇਆ ਤੇ ਉਹ ਮਹਾਤਮਾ ਜੀ ਨੂੰ ਕੁਝ ਮੰਦਾ ਚੰਗਾ ਬੋਲ ਕੇ ਤੇ ਚਲੇ ਗਿਆ। ਥੋੜ੍ਹਿਆਂ ਜਿਹੇ ਦਿਨਾਂ ਬਾਅਦ ਉਹ ਬੰਦਾ ਫੇਰ ਆ ਗਿਆ। ਜਿਹੜੇ ਮਹਾਤਮਾ ਬੁੱਧ ਦੇ ਚੇਲੇ ਸਨ, ਉਹਨਾਂ ਨੇ ਉਹਨੂੰ ਫੜ ਕੇ ਬਹਾ ਲਿਆ ਉੱਥੇ ਕਿ ਤੂੰ ਉਦੋਂ ਸਾਡੇ ਮਹਾਤਮਾ ਨੂੰ ਗਾਲਾਂ ਕੱਢੀਆਂ ਸੀ, ਬੈਠ ਇੱਥੇ। ਮਹਾਤਮਾ ਜੀ ਕਹਿੰਦੇ, ਇਹਦੇ ਨਾਲ ਗੱਲ ਮੈਂ ਬਾਅਦ ਚ ਕਰਦਾ, ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਜਿੱਦਣ ਇਹ ਆਪਾਂ ਨੂੰ ਗਲਤ ਬੋਲ ਕੇ ਗਿਆ ਸੀ, ਕੀ ਤੁਹਾਨੂੰ ਯਾਦ ਆ ਕਿ ਉਦਣ ਜਿਹੜਾ ਤਾਂ ਮੈਂ ਉਪਦੇਸ਼ ਦੇ ਰਿਹਾ ਸੀ ਉਹ ਕਾਹਦੇ ਬਾਰੇ ਸੀ? ਉਹ ਕਹਿੰਦੇ ਨਹੀਂ ਜੀ। ਉਹ ਕਹਿੰਦੇ ਜੀ ਤੁਹਾਨੂੰ ਇਹਨਾਂ ਦੀਆਂ ਗਾਲਾਂ ਯਾਦ ਆ ਜਿਹੜੇ ਬੰਦੇ ਨੇ ਕੱਢੀਆਂ? ਉਹ ਕਹਿੰਦੇ ਹਾਂਜੀ ਯਾਦ ਆ। ਉਹਦਾ ਚੰਗੀ ਚੀਜ਼ ਜਿਹੜੀ ਯਾਦ ਰੱਖਣੀ ਸੀ ਉਹ ਰਹੀ ਨਹੀਂ, ਮਾੜੀ ਚੀਜ਼ ਤੁਹਾਨੂੰ ਬਹੁਤ ਯਾਦ ਆ। ਸੋ ਇਸ ਕਰਕੇ ਨੈਗੇਟਿਵਿਟੀ ਤੋਂ ਬਚੋ, ਮਾੜੀਆਂ ਚੀਜ਼ਾਂ ਤੋਂ ਬਚੋ। ਪੋਜ਼ਿਟਿਵ ਰਹੋਗੇ ਤਾਂ ਜ਼ਿੰਦਗੀ ਵਿੱਚ ਸਾਰਾ ਕੁਝ ਪੋਜ਼ਿਟਿਵ ਹੋਣ ਲੱਗ ਪਏਗਾ। ਜ਼ਿੰਦਗੀ, ਉਹ ਕਹਿੰਦਾ ਪਹਿਲਾਂ ਬੰਦਾ ਆਪਦੀਆਂ ਆਦਤਾਂ ਬਣਾਉਂਦਾ, ਫਿਰ ਉਹੀ ਆਦਤਾਂ ਬੰਦੇ ਨੂੰ ਬਣਾਉਂਦੀਆਂ ਨੇ। ਜ਼ਿੰਦਗੀ ਦੇ ਵਿੱਚ ਜੋ ਤੁਸੀਂ ਆਪਦੇ ਬਾਰੇ ਬੋਲਦੇ ਹੋ ਨਾ, ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਵਾਂ ਜਿਹੜੇ ਕਹਿੰਦੇ ਸੀ ਅਸੀਂ ਨਹੀਂ ਜਿਉਣਾ, ਅਸੀਂ ਮਰ ਜਾਣਾ, ਅਸੀਂ ਧਰਤੀ ਤੇ ਕਰਨ ਕੀ ਆਏ ਆ, ਮਰ ਹੀ ਜਾਣਾ, ਮਰ ਹੀ ਜਾਣਾ। ਉਹ ਸੱਚੀ ਮੁੱਚੀ ਮਰ ਗਏ। ਜਿਹੜੇ ਬੰਦੇ ਮੈਨੂੰ ਇਹੋ ਜਿਹੇ ਮਿਲੇ ਸੀ ਜਿਹੜੇ ਕਹਿੰਦੇ ਅਸੀਂ ਜਹਾਜ਼ ਲੈਣੇ ਆ, ਉਹਨਾਂ ਨੇ ਜਹਾਜ਼ ਵੀ ਲੈ ਲਏ। ਸੋ ਇਹ ਪਾਵਰ ਆਫ ਮੈਨੀਫੈਸਟ ਹੈ ਤੇ ਆਪਾਂ ਕਿਸੇ ਨੂੰ ਖੁੱਲ੍ਹ ਗੱਲ ਕਰਾਂਗੇ, ਕੋਈ ਗੱਲ ਨਹੀਂ। ਇਹ ਤਾਂ ਮੈਂ ਤੁਹਾਨੂੰ ਮੋਟੀਆਂ ਨਿੱਕੀ ਨਿੱਕੀ ਐਗਜ਼ਾਮਪਲਾਂ ਦੇ ਰਿਹਾ ਕਿ ਪ੍ਰੋਗਰਾਮ ਦੀ ਫਾਰਮੈਟ ਕੁਝ ਇਸ ਤਰ੍ਹਾਂ ਦੀ ਹੋਇਆ ਕਰਨੀ ਹੈ ਆਪਣੇ ਦੀ। ਸੋ ਲਓ ਜੀ, ਕੈਨੇਡਾ ਤੋਂ ਆਸਟ੍ਰੇਲੀਆ ਦੇ ਵਿਜ਼ਿਟਰ ਵੀਜ਼ਿਆਂ ਦੇ ਵਿੱਚ ਹੋ ਚੁੱਕਿਆ ਹੈ ਵਾਧਾ। ਕੈਨੇਡਾ ਦੇ ਵਿੱਚ ਜਦੋਂ ਕੋਈ ਵੀ ਆਉਂਦਾ ਵਾ ਤਾਂ ਉਹਦਾ ਪਹਿਲਾ ਸਟੈਪ ਇਹ ਹੁੰਦਾ ਕਿ ਹੁਣ ਕੈਨੇਡਾ ਦਾ ਮੈਂ ਐਂਟਰ ਕਰ ਗਿਆ ਤੇ ਲੱਗਦੇ ਹੱਥ ਅਮਰੀਕਾ ਦਾ ਵਿਜ਼ਿਟਰ ਵੀਜ਼ਾ ਵੀ ਨਾਲ ਨਾਲ ਅਪਲਾਈ ਕਰ ਹੀ ਦੇਵਾਂ। ਇਸੇ ਕਰਕੇ ਹੀ ਹੁਣ ਤੁਹਾਨੂੰ ਕੈਨੇਡਾ ਤੋਂ ਅਮਰੀਕਾ ਦੇ ਵਿਜ਼ਿਟਰ ਵੀਜ਼ੇ ਦੀਆਂ ਡੇਟਸ ਹੀ ਨਹੀਂ ਮਿਲ ਰਹੀਆਂ। ਉਹਦਾ ਰੀਜ਼ਨ ਇਹ ਹੈ ਕਿ ਇਹਨਾਂ ਦੀ ਜਿਹੜੀਆਂ ਐਮਬੈਸੀਜ਼ ਨੇ ਕੈਨੇਡਾ ਦੇ ਵਿੱਚ ਅਮਰੀਕਾ ਦੀਆਂ, ਉਹ ਬਹੁਤ ਥੋੜ੍ਹੀਆਂ ਨੇ, ਲਿਮਟਿਡ ਉਹਨਾਂ ਕੋਲ ਸਟਾਫ ਆ, ਪਰ ਵੀਜ਼ਾ ਜਿਹੜਾ ਅਪਲਾਈ ਹੋ ਰਿਹਾ ਬਹੁਤ ਜ਼ਿਆਦਾ ਹੋ ਰਿਹਾ। ਇਸ ਕਰਕੇ ਯੂ ਐਸ ਦਾ ਵੀਜ਼ਾ ਲੈਣਾ ਇਸ ਵੇਲੇ ਲਗਭਗ ਡੇਢ ਦੋ ਸਾਲ ਤੱਕ ਵੀ ਡੇਟ ਮਿਲ ਜਾਂਦੀ ਆ, ਕਹਿੰਦਾ ਮਤਲਬ ਚਿਰ ਲੱਗ ਰਿਹਾ।
ਤੇ ਜੇ ਹੁਣ ਤੁਸੀਂ ਕੈਨੇਡਾ ਆਣ ਕੇ ਆਸਟ੍ਰੇਲੀਆ ਦਾ ਵਿਜ਼ਟਰ ਵੀਜ਼ਾ ਲੈਣਾ ਚਾਹੁੰਦੇ ਹੋ, ਤਾਂ ਕਿਉਂਕਿ ਤੁਸੀਂ ਕੈਨੇਡਾ ਆ ਚੁੱਕੇ ਹੋ, ਤੁਸੀਂ ਕੈਨੇਡਾ ਤੋਂ ਅਪਲਾਈ ਕਰ ਰਹੇ ਹੋ, ਜਿਹੜੀ ਆਸਟ੍ਰੇਲੀਆ ਦੀ ਐਮਬੈਸੀ ਕੈਨੇਡਾ ਦੇ ਵਿੱਚ ਹੈ ਉੱਥੇ ਅਪਲਾਈ ਕਰ ਰਹੇ ਹੋ ਟੈਕਨੀਕਲੀ। ਸੋ ਇੱਥੋਂ ਵੀਜ਼ਾ ਲੱਗਣ ਦੇ ਚਾਂਸ ਬਹੁਤ ਸੋਹਣੇ ਨੇ। ਜੇਕਰ ਤੁਸੀਂ T S immigration dot C A ਤੇ ਚਲੇ ਜਾਓਗੇ ਵੈਬਸਾਈਟ ਤੇ, ਤਾਂ ਉੱਥੇ ਜਾ ਕੇ ਦੋ WhatsApp number ਆਉਂਦੇ ਨੇ, ਇੱਕ ਇੰਡੀਆ ਵਾਲਾ ਤੇ ਇੱਕ ਕੈਨੇਡਾ ਵਾਲਾ। ਇੰਡੀਆ ਵਾਲੇ WhatsApp number ਤੇ ਜਾ ਕੇ ਤੁਸੀਂ ਮੈਸੇਜ ਕਰਨਾ ਜੀ ਆਸਟ੍ਰੇਲੀਆ, ਤੇ ਤੁਹਾਨੂੰ ਮਿਲ ਜਾਵੇਗੀ ਜੀ ਉੱਥੇ ਚੈੱਕ ਲਿਸਟ ਮਿਲ ਜਾਵੇਗੀ। ਤੁਸੀਂ ਕੈਨੇਡਾ ਵਾਲੇ ਤੇ ਵੀ ਜਾ ਕੇ ਕਰ ਸਕਦੇ ਹੋ, ਕੋਈ ਗੱਲ ਨਹੀਂ, ਦੋਨਾਂ ਦੇ ਉੱਪਰ ਸੈੱਟ ਕੀਤਾ ਹੋਇਆ। ਸੋ ਇਹ ਹੈ ਜੀ ਆਸਟ੍ਰੇਲੀਆ ਤੋਂ ਜਾਣਾ ਹੋਵੇ ਤਾਂ ਕੈਨੇਡਾ ਤੋਂ ਵਿਜ਼ਟਰ ਵੀਜ਼ੇ ਬਾਰੇ ਗੱਲਬਾਤ। ਸੋ ਦੂਸਰਾ ਇਹ ਆ ਜੀ ਕਿ ਇੰਗਲੈਂਡ ਦੇ ਵਿੱਚ ਬਹੁਤ ਸਾਰੇ ਲੋਕ ਆਏ ਤੇ ਹੁਣ ਆਪਣੇ ਆਪ ਨੂੰ ਉਹ ਫਸਿਆ ਫਸਿਆ ਮਹਿਸੂਸ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਵਰਕ ਪਰਮਿਟ ਵੀ ਖਤਮ ਹੋ ਰਹੇ ਨੇ, ਉਹਨਾਂ ਦੀ ਸਟੱਡੀ ਵੀ ਖਤਮ ਹੋ ਰਹੀ ਹੈ ਤੇ ਅੱਗੇ ਹੁਣ ਗਵਰਨਮੈਂਟ ਨੇ ਉਹਨਾਂ ਦੇ ਉੱਪਰ ਕੈਪ ਲਾਇਆ ਹੋਇਆ ਕਿ ਉਹ ਇਹਨੂੰ ਰੀਨਿਊ ਨਹੀਂ ਕਰਾਉਣਾ ਪਾਉਣਗੇ ਕੁਝ ਕੁ ਲੋਕ। ਤੇ ਤੁਹਾਡੇ ਕੋਲ ਉੱਥੇ ਕੋਈ ਵੀ ਸਟੇਟਸ ਹੈ ਕਿ ਇੰਗਲੈਂਡ ਦੇ ਵਿੱਚ, ਜੇਕਰ ਤੁਸੀਂ ਉੱਥੋਂ ਵੀ ਕੈਨੇਡਾ ਦਾ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਵੀ ਤੁਸੀਂ ਕੈਨੇਡਾ ਦੇ WhatsApp ਤੇ, ਸੌਰੀ, ਜ਼ੀਰੇ ਵਾਲਾ WhatsApp ਤੇ ਜਾ ਕੇ, ਇੰਡੀਆ ਵਾਲੇ ਦਫ਼ਤਰ ਵਾਲੇ WhatsApp ਤੇ ਜਾ ਕੇ ਉਹਦੇ ਲਈ ਤੁਸੀਂ ਕਰੋ T S immigration dot C A ਤੇ ਜਾਓ, ਉੱਥੇ ਦੋ WhatsApp ਨੇ, ਇੱਕ ਇੰਡੀਆ ਵਾਲਾ ਇੱਕ ਕੈਨੇਡਾ ਵਾਲਾ। ਇੰਡੀਆ ਵਾਲੇ WhatsApp ਤੇ ਜਾ ਕੇ ਮੈਸੇਜ ਕਰੋ U K two C, U K two ਦੋ ਪਾ ਕੇ ਤੇ C। ਸੋ ਤੁਹਾਨੂੰ ਉੱਥੇ ਇੱਕ ਚੈੱਕ ਲਿਸਟ ਮਿਲੇਗੀ ਤੇ ਸਾਰੀ ਪ੍ਰੋਸੈਸਿੰਗ ਤੁਸੀਂ ਇੰਡੀਆ ਵਾਲੇ ਦਫ਼ਤਰ ਤੋਂ ਹੀ ਕਰਵਾ ਸਕਦੇ ਹੋ, ਕਿਉਂਕਿ ਇੰਗਲੈਂਡ ਦਾ ਜਿਹੜਾ ਟਾਈਮ ਹੈ ਉਹ ਉਹਨਾਂ ਨਾਲ ਜ਼ਿਆਦਾ ਮੈਚ ਕਰਦਾ ਹੈ ਤੇ ਕੈਨੇਡਾ ਦੇ ਵਿੱਚ ਤੁਹਾਨੂੰ ਥੋੜ੍ਹਾ ਔਖਾ ਲੱਗਣਾ, ਕਿਉਂਕਿ ਇੱਥੇ ਪੇਡ ਕੰਸਲਟੇਸ਼ਨ ਜ਼ਿਆਦਾ ਹੁੰਦੀਆਂ ਨੇ। ਸੋ ਜੇਕਰ ਤੁਸੀਂ ਫ੍ਰੀ 'ਚ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਜ਼ੀਰੇ ਦਫ਼ਤਰ ਨਾਲ ਵੀ ਗੱਲ ਕਰ ਸਕਦੇ ਹੋ। ਇੱਕ ਹੋਰ ਹਾਸੋਹੀਣੀ ਖਬਰ ਇਹ ਆਈ ਜੀ ਕਿ ਐਰੀਜ਼ੋਨਾ ਅਮਰੀਕਾ ਦੇ ਵਿੱਚ ਇੱਕ ਸਟੇਟ ਹੈ, ਉੱਥੇ ਇੱਕ ਕੁੜੀ ਸੀ, ਉਹ ਕਿਸੇ ਬੰਦੇ ਨੂੰ ਆਨਲਾਈਨ ਡੇਟਿੰਗ ਤੇ ਮਿਲੀ ਤੇ ਉਹਨੂੰ ਕਹਿੰਦੇ ਉਹਨੇ ਕੁਝ ਕੁ ਦਿਨਾਂ ਦੇ ਵਿੱਚ ਪੈਂਹਠ ਹਜ਼ਾਰ ਟੈਕਸਟ ਮੈਸੇਜ ਕੀਤਾ। ਤੇ ਹੁਣ ਉਹ ਕੁੜੀ ਸਟਾਕਿੰਗ ਹੁੰਦੀ ਹੈ ਜੀ ਕਿਸੇ ਨੂੰ ਪਰੇਸ਼ਾਨ ਕਰਨਾ, ਤੇ ਹਰਾਸਿੰਗ ਹੁੰਦੀ ਤੰਗ ਕਰਨਾ। ਸੋ ਸਟਾਕਿੰਗ ਤੇ ਹਰਾਸਿੰਗ ਦੇ ਵਿੱਚ ਚਾਰਜ ਹੋਈ ਆ। ਤੇ ਜਦੋਂ ਉਹਨੂੰ ਇਹ ਪੁੱਛਿਆ ਗਿਆ ਕਿ ਤੂੰ ਇਹ ਕਿਉਂ ਕੀਤਾ, ਵੀ ਕੀ ਕਾਰਨ ਹੈ ਕਿ ਤੂੰ ਕਿਸੇ ਬੰਦੇ ਨੂੰ ਜ਼ਿੰਦਗੀ 'ਚ ਪਹਿਲੀ ਵਾਰ ਮਿਲੀ ਤੇ ਉਹਨੂੰ ਤੂੰ ਇੰਨੇ ਜ਼ਿਆਦਾ ਮੈਸੇਜ ਕਿਉਂ ਕਰ ਰਹੀ ਆ, ਤਾਂ ਉਹ ਕਹਿੰਦੀ ਕਿ ਮੈਨੂੰ ਇੱਕ ਆਪਦੇ ਸੋਲਮੇਟ ਦੀ ਭਾਲ ਸੀ, ਸੋਲਮੇਟ, ਰੂਹ ਦਾ ਹਾਣੀ। ਤੇ ਜਦੋਂ ਇਹ ਬੰਦਾ ਮੈਨੂੰ ਮਿਲਿਆ ਤੇ ਮੈਨੂੰ ਲੱਗਿਆ ਵੀ ਇਹ ਮੇਰੀ ਰੂਹ ਦਾ ਹਾਣੀ ਆ ਤੇ ਹੁਣ ਮੈਂ ਇਹਨੂੰ ਜਾਣ ਨਹੀਂ ਦੇਣਾ ਚਾਹੁੰਦੀ ਸੀ। ਚਲੋ ਖੈਰ ਪੁਲਿਸ ਨੇ ਉਹਨੂੰ ਥੋੜ੍ਹਾ ਜਿਹਾ ਜੁਰਮਾਨਾ ਲੈ ਕੇ ਛੱਡ ਦਿੱਤਾ। ਠੀਕ ਹੈ ਜੀ, ਇਹ ਤਾਂ ਇੱਕ ਹਾਸੇ ਵਾਲੀ ਖਬਰ ਵੀ ਸੀ ਤੇ ਪਰ ਇਹਦੇ ਨਾਲ ਇੱਕ ਮੈਸੇਜ ਇਹੀ ਆ ਕਿ ਵੀ ਜਦੋਂ ਤੁਸੀਂ ਕਿਸੇ ਨੂੰ ਐਂ ਤੰਗ ਕਰਦੇ ਹੋ ਤਾਂ ਤੁਸੀਂ ਚਾਰਜ ਹੋ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਅਗਲੀ ਖਬਰ ਇਹ ਆਈ ਹੈ ਜੀ ਅਮਰੀਕਾ ਦੇ ਵਿੱਚੋਂ ਕਿ ਅਮਰੀਕਾ ਨੇ ਕੈਨੇਡਾ ਨੂੰ ਇਹ ਰਿਪੋਰਟ ਦਿੱਤੀ ਆ ਕਿ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਪੰਜ ਹਜ਼ਾਰ ਅਨਡਾਕੂਮੈਂਟਡ ਕੈਨੇਡੀਅਨਸ ਨੇ ਅਸਾਈਲਮ ਲਗਾਇਆ ਜੀ ਯੂ ਐਸ ਦੇ ਬਾਰਡਰ ਤੇ ਆਣ ਕੇ। ਤੁਹਾਨੂੰ ਪਤਾ ਵਾ ਕਿ ਜੇ ਤੁਸੀਂ ਕਿਸੇ ਵੀ ਬਾਰਡਰ ਤੇ ਪਹੁੰਚ ਜਾਂਦੇ ਹੋ, ਈਵਨ ਕੈਨੇਡਾ ਦੇ ਵੀ ਆਉਂਦੇ ਹੋ ਪਿੱਛੋਂ ਆਪਾਂ ਜਹਾਜ਼ ਚੜ੍ਹ ਕੇ, ਤੁਸੀਂ ਉੱਧਰੋਂ ਮੈਕਸੀਕੋ ਤੋਂ ਵੀ ਆਉਂਦੇ ਹੋ, ਤੁਹਾਨੂੰ ਅਮਰੀਕਾ ਦਾ ਬਾਰਡਰ ਵਿਚਾਲੇ ਪੈਂਦਾ। ਇਵੇਂ ਜਦੋਂ ਤੁਸੀਂ ਅਮਰੀਕਾ ਤੋਂ ਕੈਨੇਡਾ ਆਉਣਾ ਹੁੰਦਾ, ਉੱਥੇ ਬਾਰਡਰ ਸੈੱਟ ਕੀਤੇ ਹੋਏ ਨੇ ਇਹਨਾਂ ਦੇ ਆਪਦੇ ਅਸਾਈਲਮ ਲਗਾਉਣ ਵਾਲਿਆਂ ਦੀ ਮੈਂ ਗੱਲ ਕਰਦਾ। ਤਾਂ ਤੁਸੀਂ ਕਿਸੇ ਵੀ ਕੰਟਰੀ ਤੋਂ ਦੂਜੀ ਕੰਟਰੀ ਦੇ ਬਾਰਡਰ ਤੇ ਜਾ ਕੇ ਆਪਣਾ ਅਸਾਈਲਮ ਲਗਾ ਸਕਦੇ ਹੋ ਲੀਗਲੀ। ਉਹ ਪਾਸ ਹੋਣਾ ਨਹੀਂ ਹੋਣਾ ਬਾਅਦ ਦੀਆਂ ਗੱਲਾਂ ਨੇ, ਉਹ ਕਾਨੂੰਨ ਜਿਹੜੇ ਚੱਲਦੇ ਨੇ ਥਰਡ ਸੇਫ ਕੰਟਰੀ ਵਾਲੇ, ਉਹ ਇੱਕ ਅਲੱਗ ਚੀਜ਼ ਆ। ਪਰ ਮੈਂ ਤਾਂ ਗੱਲ ਕਰਦਾ ਵੀ ਇਹ ਇੱਕ ਰਿਪੋਰਟ ਆਈ ਆ ਕਿ ਪੰਜ ਹਜ਼ਾਰ ਬੰਦੇ ਨੇ ਕੈਨੇਡਾ ਤੋਂ ਭੱਜ ਕੇ, ਅਨਡਾਕੂਮੈਂਟ ਬੰਦੇ ਨੇ ਅਮਰੀਕਾ ਦੇ ਬਾਰਡਰ ਤੇ ਜਾ ਕੇ ਡਾਇਰੈਕਟਲੀ ਹੀ ਆਪਦੀ ਅਸਾਈਲਮ ਅਪਲਾਈ ਕੀਤੀ ਆ, ਜਿਹੜੀ ਕਿ ਬਹੁਤ ਅਲਾਰਮਿੰਗ ਸਿਚੁਏਸ਼ਨ ਆ ਕੈਨੇਡਾ ਯੂ ਐਸ ਦੋਨਾਂ ਦੇ ਲਈ। ਤੇ ਇਹਦੇ ਵਿੱਚ ਹੁਣ ਉਹ ਕਹਿੰਦੇ ਲਈ ਵੀ ਠੀਕ ਹੈ, ਇਹਨਾਂ ਨੂੰ ਇੱਕ ਰਿਫਿਊਜੀ ਤੇ ਲਾ ਲੈਣ ਦਿਓ, ਪਰ ਐਂਡ ਤੇ ਵਾਪਸ ਮੋੜ ਅਸੀਂ ਇਹ ਕੈਨੇਡਾ ਹੀ ਦੇਣੇ ਆ। ਚਲੋ ਕੋਈ ਨਹੀਂ, ਤੁਸੀਂ ਟਾਈਮ ਬਾਏ ਕਰਨਾ ਚਾਹੁੰਦੇ ਹੋ, ਟਾਈਮ ਪਾਸ ਕਰ ਰਹੇ ਹੋ, ਕਰ ਲਓ, ਕੋਈ ਗੱਲ ਨਹੀਂ। ਪਰ ਅੱਗੇ ਤੁਹਾਨੂੰ ਅਸੀਂ ਖਬਰ ਦਿੱਤੀ ਸੀ ਇਹ ਕਿ ਇੱਕ ਕੈਨੇਡੀਅਨ ਬੰਦਾ ਜਦੋਂ ਤੁਹਾਡੇ ਫਿੰਗਰਪ੍ਰਿੰਟ ਹੋ ਜਾਂਦੇ ਆ, ਜਿਹਨੂੰ ਤੁਸੀਂ ਬਾਇਓਮੈਟ੍ਰਿਕ ਕਹਿੰਦੇ ਹੋ, ਤਾਂ ਉਦੋਂ ਬਾਅਦ ਤੁਸੀਂ ਦੂਜੀ ਕੰਟਰੀ ਦੇ ਵਿੱਚ ਜਾ ਕੇ ਤਾਂ ਹੀ ਅਸਾਈਲਮ ਲਗਾ ਸਕਦੇ ਹੋ ਜੇਕਰ ਤੁਹਾਡਾ ਕੋਈ ਬਲੱਡ ਲਾਈਨ, ਸਕਾ ਰਿਸ਼ਤੇਦਾਰ ਉੱਥੇ ਰਹਿੰਦਾ ਹੋਵੇ। ਇਹ ਵੀ ਇੱਕ ਕਾਨੂੰਨ ਹੈ। ਜੇ ਉਹ ਨਹੀਂ ਹੈ ਤਾਂ ਤੁਸੀਂ ਆਪਣਾ ਦੂਜੀ ਕੰਟਰੀ ਜਾ ਕੇ ਅਸਾਈਲਮ ਲਗਾ ਤਾਂ ਦਿੰਦੇ ਹੋ, ਕੋਈ ਗੱਲ ਨਹੀਂ, ਪਰ ਫਿਰ ਉੱਥੇ ਲੰਮੀ ਡੇਟਾਂ ਪੈ ਜਾਣੀਆਂ ਨੇ ਤੇ ਤੁਸੀਂ ਕਿਸੇ ਜੋਗੇ ਨਹੀਂ ਰਹਿਣਗੇ। ਤੁਹਾਡਾ ਫੇਲ ਹੋਣਾ ਇਹ ਕਹਿ ਕੇ ਕਿ ਤੁਸੀਂ ਕੈਨੇਡਾ ਤੋਂ ਆਏ ਹੋ, ਉੱਥੇ ਜਾ ਕੇ ਲਾਓ, that's it. ਚਲੋ ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਹਟਣਾ ਨਹੀਂ ਹਟਣਾ। ਕੋਈ ਹੋਰ ਤੁਹਾਨੂੰ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ T S immigration dot C A ਨਾਲ ਆਪਣੀ ਪੇਡ ਕੰਸਲਟੇਸ਼ਨ ਬੁੱਕ ਕਰਨੀ ਹੈ ਜੀ। ਪੇਡ ਕੰਸਲਟੇਸ਼ਨ ਦੀ ਆਪਾਂ ਗੱਲ ਕਰ ਲਈਏ। ਇਹ ਭਾਈ ਜੀ ਕੈਨੇਡਾ ਹੈ, ਇਹ ਇੰਡੀਆ ਵਾਲੇ ਏਜੰਟ ਨਹੀਂ ਗੇ ਕਿ ਜਦੋਂ ਕਿਸੇ ਨੂੰ ਹੋਰ ਕੋਈ ਕੰਮ ਲੱਭਾ ਨਹੀਂ, ਚਲੋ ਇਮੀਗ੍ਰੇਸ਼ਨ ਦੇ ਖੋਲ੍ਹੋ ਹੋਰ ਦਾ ਕੁਛ। ਉਹ ਤੁਹਾਨੂੰ ਫ੍ਰੀ ਕੰਸਲਟੇਸ਼ਨ ਦੇ ਸਕਦੇ ਨੇ। ਇੱਥੇ ਵੀ ਕੋਈ ਲੋਕ ਹੋ ਸਕਦੇ ਜਿਹਨਾਂ ਕੋਲ ਕੰਮ ਘੱਟ ਹੋਵੇ, ਜਿਹਨਾਂ ਦੀ ਕੋਈ ਬਹੁਤੀ ਮਾਰਕੀਟ ਨਾ ਵਧੀਆ ਹੋਵੇ, ਉਹ ਕਰ ਸਕਦੇ ਨੇ। ਪਰ ਜਿਹੜੀਆਂ ਚੰਗੀਆਂ ਕੰਪਨੀਆਂ ਨੇ, ਉਹਨਾਂ ਵਿੱਚ ਪੜ੍ਹਾਈ ਕਰਕੇ ਬੰਦੇ ਬੈਠੇ ਹੋਏ, ਉਹਨਾਂ ਨੇ ਲਾਇਸੈਂਸ ਲਏ ਨੇ। ਹੁਣ ਤਾਂ ਤੁਸੀਂ ਜੇ ਆਰ ਸੀ ਆਈ ਸੀ ਦਾ ਲਾਇਸੈਂਸ ਲੈਣਾ ਨਾ, ਤੁਹਾਨੂੰ ਘੱਟੋ ਘੱਟ ਬੈਚਲਰ ਡਿਗਰੀ ਕਰਨੀ ਪੈਂਦੀ ਆ, ਟ੍ਰਿਪਲ ਸੈਵਨ ਦਾ ਮੇਰੇ ਖਿਆਲ ਸੈਵਨ ਈਚ ਲੈਣੇ ਪੈਂਦੇ ਨੇ ਆਈਲਟਸ ਵਿੱਚੋਂ, ਤੇ ਦੋ ਸਾਲ ਕੁਈਨ ਯੂਨੀਵਰਸਿਟੀ ਜਾ ਕੇ ਪੜ੍ਹਨ ਤੋਂ ਬਾਅਦ ਟੈਸਟ ਦੇ ਦੇ ਕੇ ਤੁਸੀਂ ਪਾਸ ਹੋਣ ਤੋਂ ਬਾਅਦ ਹੀ ਲਾਇਸੈਂਸ ਲੈਂਦੇ ਹੋ। ਤਾਂ ਇੱਥੇ ਕੋਈ ਬੰਦਾ ਨਹੀਂ ਬੈਠਾ ਕਿ ਤੁਹਾਨੂੰ ਤੁਹਾਨੂੰ ਐਂਟਰਟੇਨਮੈਂਟ ਕਰੇ। ਕਈ ਵਾਰ ਤੁਸੀਂ ਕਹਿੰਦੇ ਸਾਡਾ ਇੱਕ ਹੀ ਸਵਾਲ ਆ ਜੀ, ਅੱਧਾ ਸਵਾਲ ਆ ਜੀ। ਇਹ ਸਾਰੇ ਤਜਰਬੇ ਹੋਏ ਨੇ, ਇੱਕ ਸਵਾਲ ਦਾ ਜਵਾਬ ਦੇਣ ਲੱਗਦੇ ਆ ਤੇ ਬਾਅਦ 'ਚ ਅੱਧਾ ਅੱਧਾ ਘੰਟਾ ਫੋਨ ਨਹੀਂ ਛੱਡਦੇ। ਇਸ ਕਰਕੇ ਪੇਡ ਕੰਸਲਟੇਸ਼ਨ ਲੈ ਲਿਆ ਕਰੋ, ਤੁਹਾਡੇ ਕੰਮ ਆਵੇਗੀ। ਬਹੁਤ ਸਾਰੇ ਲੋਕਾਂ ਦੇ ਹਜ਼ਾਰਾਂ ਛੱਡੋ ਤੁਸੀਂ ਲੱਖਾਂ ਡਾਲਰ ਬਚਾਏ ਨੇ ਕਿ ਉਹ ਬੰਦੇ ਐਲਐਮਆਈਏ ਲੈਣ ਨੂੰ ਤਿਆਰ ਸੀ, ਪਰ ਉਹ ਸਿੱਧੇ ਸਿੱਧੇ ਪੀਆਰ ਹੋ ਰਹੇ ਸੀ। ਸਿਰਫ ਪਚਵੰਜਾ ਡਾਲਰ ਦੇ ਵਿੱਚ ਉਹਨਾਂ ਦੀ ਪੀਆਰ ਹੁੰਦੀ ਹੈ ਇੱਥੇ, ਪਰ ਤਰੀਕੇ ਨਾਲ। ਸੋ ਉਹਦੇ ਲਈ ਤੁਸੀਂ ਪੇਡ ਕੰਸਲਟੇਸ਼ਨ ਬੁੱਕ ਕਰੋ। ਵੈਬਸਾਈਟ ਆ ਤੁਹਾਡੀ ਸਕਰੀਨ ਦੇ ਉੱਪਰ ਨੰਬਰ ਆ ਰਿਹਾ ਜੀ, ਠੀਕ ਹੈ ਜੀ। ਲਓ ਜੀ, ਇੱਕ ਹੋਰ ਆਪਣੇ ਕੋਲੇ ਖਬਰ ਇਹ ਆਈ ਹੈ ਕੈਨੇਡਾ ਦੇ ਵਿੱਚੋਂ। ਇਹ ਥੋੜੀ ਜਿਹੀ ਚੰਗੀ ਖਬਰ ਆ, ਥੋੜੀ ਜਿਹੀ ਮਾੜੀ ਖਬਰ ਆ। ਪਹਿਲਾਂ ਹੁਣ ਲੋਕਾਂ ਦਾ ਜਿਵੇਂ ਆਪਾਂ ਕਹਿ ਦਿੰਦੇ ਵੀ ਕਚੂਮਰ ਨਿਕਲ ਚੁੱਕਿਆ ਵਾ ਕਿ ਇੰਟਰਸਟ ਰੇਟ ਬਹੁਤ ਹਾਈ ਨੇ, ਉਹਦੇ ਕਰਕੇ ਐਕਸਪੈਕਟੇਸ਼ਨ ਸੀਗੀ ਕਿ ਦੋਵਾਂ ਕੁ ਦਿਨਾਂ ਬਾਅਦ ਕੈਨੇਡਾ ਨੇ ਆਪਣੇ ਰੇਟ ਕੱਟ ਕਰਨੇ ਆ ਜਾਂ ਉਹਨਾਂ ਨੇ ਆਪਣੀ ਬੈਂਕ ਆਫ ਕੈਨੇਡਾ ਨੇ ਆਪਣੀ ਰਿਪੋਰਟ ਦੇਣੀ ਆ।
ਤਾਂ ਉਹਦੇ ਵਿੱਚ ਐਕਸਪੈਕਟੇਸ਼ਨ ਇਹ ਸੀ ਕਿ ਜਿਹੜਾ ਰੇਟ ਕੱਟ ਹੈ ਉਹ ਪੁਆਇੰਟ ਪੰਜਾਹ ਪਰਸੈਂਟ ਹੋ ਸਕਦਾ। ਅੱਗੇ ਪੱਚੀ ਪੱਚੀ ਕਰਦੇ ਰਹੇ, ਇਕੱਠੇ ਪੰਜਾਹ ਕੱਟਣ ਨੂੰ ਫਿਰਦੇ ਸੀ ਇਹ। ਹੁਣ ਚੰਗੀ ਖਬਰ ਤੇ ਮਾੜੀ ਖਬਰ ਕਿਵੇਂ ਆ? ਚੰਗੀ ਖਬਰ ਇਹ ਆ ਜੀ ਕਿ ਜਿਹੜੀ ਕੈਨੇਡਾ ਦੀ ਇਕਨੋਮੀ ਗਰੋਥ ਆ, ਜਿਹਨੂੰ ਜੀਡੀਪੀ ਕਹਿੰਦੇ ਹੋ, ਗ੍ਰੋਸ ਡੋਮੈਸਟਿਕ ਪ੍ਰੋਡਕਟਸ, ਜਿਹੜੀ ਉਹ ਹੈ, ਉਹ ਇਹਨਾਂ ਦੀ ਐਕਸਪੈਕਟੇਸ਼ਨ ਸੀ ਕਿ ਇੱਕ ਪੁਆਇੰਟ ਪੰਜ ਆਵੇਗੀ ਸੈਕੰਡ ਕੁਆਟਰ ਦੀ। ਇਹਨੂੰ ਚਾਰਾਂ ਹਿੱਸਿਆਂ 'ਚ ਵੰਡਦੇ ਇਹ, ਜਨਵਰੀ ਤੋਂ ਮਾਰਚ, ਫਿਰ ਮਾਰਚ ਤੋਂ ਜੂਨ, ਫਿਰ ਜੂਨ ਤੋਂ, ਤਿੰਨ ਤਿੰਨ ਮਹੀਨੇ ਲਾ ਲਓ। ਜਿਹੜੀ ਮਾਰਚ ਤੋਂ ਜੂਨ ਵਾਲੀ ਹੈਗੀ ਆ, ਉਹਦੀ ਰਿਪੋਰਟ ਇਹ ਆਈ ਆ ਕਿ ਇਹਨਾਂ ਦੀ ਐਕਸਪੈਕਟੇਸ਼ਨ ਸੀ ਇੱਕ ਪੁਆਇੰਟ ਪੰਜ ਪਰਸੈਂਟ ਤੇ ਜਿਹੜੀ ਵਧੀ ਹੈ ਜੀ ਦੋ ਪੁਆਇੰਟ ਇੱਕ ਪਰਸੈਂਟ। ਸੋ ਇਕਨੋਮੀ ਗਰੋ ਹੋਈ ਆ ਬਹੁਤ ਵਧੀਆ ਤਰੀਕੇ ਨਾਲ ਤੇ ਇਹਦੇ ਕਰਕੇ ਹੋ ਸਕਦਾ ਜਿਹੜਾ ਰੇਟ ਕੱਟ ਹੈ ਉਹ ਪੰਜਾਹ ਦੀ ਬਜਾਏ ਪੱਚੀ ਹੀ ਲੱਗੇ। ਸੋ ਇਹ ਤਾਂ ਹੁਣ ਬੈਂਕ ਆਫ ਕੈਨੇਡਾ ਦੱਸੇਗੀ ਜੀ ਪ੍ਰੋਪਰ, ਪਰ ਇਹ ਇੱਕ ਖਬਰ ਸੀਗੀ, ਇੱਕ ਅਪਡੇਟ ਆਈ ਸੀਗੀ, ਮੈਂ ਤੁਹਾਨੂੰ ਦੱਸ ਦੇਵਾਂ। ਪਰ ਫਿਕਰ ਨਾ ਕਰੋ, ਬੜੀ ਜਲਦੀ ਕੰਮਕਾਰ ਖੁੱਲਣਗੇ, ਬੜੀ ਜਲਦੀ ਕੈਨੇਡਾ ਹਰਿਆ ਭਰਿਆ ਹੋਵੇਗਾ। ਇਹ ਇਕੱਲੀ ਕੈਨੇਡਾ ਦੇ ਹਾਲਾਤ ਨਹੀਂ ਗੇ ਇਸ ਵੇਲੇ, ਪੂਰੀ ਦੁਨੀਆ ਦੇ ਹਾਲਾਤ ਆ। ਤੁਸੀਂ ਯੂਕੇ ਫੋਨ ਕਰੋ ਕਿਸੇ ਨੂੰ ਵੀ, ਅਮਰੀਕਾ ਕਰੋ ਖਾਂ, ਮੇਰੀ ਮਾਸੀ, ਮੇਰੇ ਤਾਏ, ਮੇਰੇ ਮਾਮੇ, ਬੜੇ ਰਿਸ਼ਤੇਦਾਰ ਅਮਰੀਕਾ ਰਹਿੰਦੇ ਆ। ਉਹ ਕਹਿੰਦੇ ਭਾਈ ਸਾਡੇ ਤਾਂ ਆਪ ਚੀਕ ਨਿਕਲੀ ਪਈ ਆ, ਨਾਲੇ ਉਹ ਛਿਆਨਵੇਂ ਬਾਨਵੇਂ ਦੇ ਰਹਿੰਦੇ ਆ ਉੱਥੇ। ਮੇਰੇ ਤਾਏ ਹੋਣੀ ਉੱਨੀ ਸੌ ਬਿਆਸੀ ਦੇ ਅਮਰੀਕਾ ਰਹਿੰਦੇ ਆ, ਉਹਨਾਂ ਦੇ ਗਾਂਹ ਰਿਸ਼ਤੇਦਾਰ ਉੱਨੀ ਸੌ ਬਾਹਠ ਦੇ ਰਹਿੰਦੇ ਆ। ਸੋ ਕਹਿਣ ਦਾ ਮਤਲਬ ਇਹ ਕੈਨੇਡਾ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇੱਥੇ ਕੁਝ ਕੋ ਇਨਫਲੂਐਂਸਰ ਟਾਈਪ ਜਿਹੜੇ ਬੰਦੇ ਤੁਰੇ ਫਿਰਦੇ ਆ, ਉਹਨਾਂ ਕੋਲ ਹੋਰ ਕੁਝ ਬੋਲਣ ਨੂੰ ਨਹੀਂ ਹੈਗਾ ਤੇ ਉਹ ਲੋਕਾਂ ਨੂੰ ਡਿਸਕਰੇਜ ਕਰ ਰਹੇ ਨੇ। ਡਿਸਕਰੇਜ ਨਹੀਂ ਹੋਣਾ, ਪੂਰੀ ਦੁਨੀਆ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਪਰ ਬੜੀ ਜਲਦੀ ਇਹ ਠੀਕ ਹੋ ਜਾਣਗੇ। ਲਓ ਜੀ, ਅਗਲੀ ਖਬਰ ਕੈਨੇਡਾ ਦੇ ਵੱਲੋਂ ਇਹ ਆਈ ਆ ਕਿ ਕੈਨੇਡਾ ਦੀ ਇੱਕ ਆਪਦੀ ਪੋਸਟਲ ਸਰਵਿਸ ਆ ਜਿਹਨੂੰ ਇਹ ਕੈਨੇਡਾ ਪੋਸਟ ਕਹਿੰਦੇ ਆ ਤੇ ਇੱਕ ਸੌ ਸਤਾਰਾਂ ਸਾਲਾਂ ਤੋਂ ਚੱਲਦੀ ਆ ਰਹੀ ਆ ਇਹ, ਤੇ ਇਹਦਾ ਨੈਟਵਰਕ ਬਹੁਤ ਤਕੜਾ ਵਾ, ਐਨ ਜੰਗਲਾਂ ਤੱਕ ਵੀ ਤੁਹਾਡੇ ਲਈ ਸਮਾਨ ਪਹੁੰਚਾਏ ਆਉਂਦੇ ਆ ਇਹ। ਤੇ ਹੁਣ ਖਬਰ ਇਹ ਆ ਰਹੀ ਆ ਜੀ ਕਿ ਕਹਿੰਦੇ ਕਿ ਬਹੁਤ ਸਾਰੀਆਂ ਕੰਪਨੀਆਂ ਜਿਵੇਂ ਫੈਡੈਕਸ, ਯੂਪੀਐਸ, ਯੂਪੀਐਸ ਮੇਰੇ ਖਿਆਲ ਹਾਂ, ਹੋਰ ਵੀ ਦੋ ਤਿੰਨ ਕੰਪਨੀਆਂ ਜਿਹੜੀਆਂ ਵੱਡੀਆਂ ਨੇ, ਡੀਐਚਐਲ, ਇਹ ਉਹ ਆਈਆਂ ਨੇ ਮਾਰਕੀਟ ਦੇ ਵਿੱਚ। ਉਹਦੇ ਕਰਕੇ ਕੈਨੇਡਾ ਪੋਸਟ ਨੂੰ ਸੱਤ ਸੌ ਪੰਜਾਹ ਮਿਲੀਅਨ ਡਾਲਰ ਦਾ ਘਾਟਾ ਪੈ ਰਿਹਾ ਹੈ। ਇਹਦੇ ਕਰਕੇ ਹੁਣ ਉਹਨਾਂ ਨੇ ਗੌਰਮੈਂਟ ਤੋਂ ਹੈਲਪ ਮੰਗੀ ਆ ਕਿ ਜੇ ਤੇ ਬਚਾਉਣਾ ਭਾਈ ਸਾਨੂੰ ਤੇ ਪੈਸੇ ਦਿਓ, ਨਹੀਂ ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਕੈਨੇਡਾ ਪੋਸਟ ਬੰਦ ਹੋ ਜਾਵੇ। ਤੇ ਇੱਕ ਇਹ ਵੀ ਨਾਲ ਹੀ ਖਬਰ ਆ ਕਿ ਜੇ ਕੈਨੇਡਾ ਪੋਸਟ ਬੰਦ ਹੁੰਦੀ ਆ ਤੇ ਜਿੱਥੇ ਜਿੱਥੇ ਪ੍ਰੋਡਕਟ ਦਾ ਚਿੱਠੀਆਂ ਪਹੁੰਚਾਈਆਂ ਜਾਂਦੀਆਂ ਨੇ, ਉਹਨਾਂ ਨੂੰ ਪਹੁੰਚਾਉਣਾ ਇਹਤੋਂ ਬਿਨਾਂ ਸੰਭਵ ਨਹੀਂ ਹੈ, ਕਿਉਂਕਿ ਕੈਨੇਡਾ ਬਹੁਤ ਜ਼ਿਆਦਾ ਵੱਡਾ ਵਾ ਤੇ ਜਿਹੜਾ ਨੈਟਵਰਕ ਹੈ ਉਹ ਕੈਨੇਡਾ ਪੋਸਟ ਕੋਲ ਹੀ ਤਕੜਾ ਵਾ ਕੈਨੇਡਾ ਦਾ ਹੋਣ ਕਰਕੇ। ਸੋ ਇਸ ਕਰਕੇ ਇਹ ਖਬਰ ਹੈ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਪੋਸਟ ਬੰਦ ਕਰ ਦਿੱਤੀ ਜਾਵੇ। ਲਓ ਜੀ, ਅਗਲੀ ਸਭ ਤੋਂ ਵੱਡੀ ਤੇ ਡਰਾਉਣੀ ਖਬਰ ਇਹ ਆ ਕਿ ਬਹੁਤ ਸਾਰੇ ਲੋਕਾਂ ਦੀ ਪੀਆਰ ਕੈਂਸਲ ਹੋ ਰਹੀ ਆ। ਉਹਨਾਂ ਲੋਕਾਂ ਦੀ ਪੀਆਰ ਕੈਂਸਲ ਹੋ ਰਹੀ ਆ ਜਿਹੜੇ ਰਹਿਣਾ ਕਿਸੇ ਹੋਰ ਪ੍ਰੋਵਿੰਸ ਵਿੱਚ ਚਾਹੁੰਦੇ ਨੇ ਤੇ ਉਹ ਪੀਆਰ ਕਿਸੇ ਹੋਰ ਪ੍ਰੋਵਿੰਸ ਵਿੱਚ ਲੈ ਰਹੇ ਨੇ। ਇਹ ਬਹੁਤ ਸਾਰੇ ਲੋਕਾਂ ਨੂੰ ਖਬਰ ਮਜ਼ਾਕੀਆ ਲੱਗਦੀ ਆ, ਕਿਉਂਕਿ ਉਹ ਗੱਲ ਕਰਦੇ ਨੇ ਚਾਰਟਰ ਆਫ ਰਾਈਟ ਦੇ ਮੋਬਿਲਿਟੀ ਰਾਈਟਸ ਦੀ। ਕੈਨੇਡਾ ਦੇ ਵਿੱਚ ਚਾਰਟਰ ਆਫ ਰਾਈਟਸ ਹੈ, ਕੋਈ ਸ਼ੱਕ ਨਹੀਂ, ਪਰ ਜਦੋਂ ਤੁਸੀਂ ਇਮੀਗ੍ਰੇਸ਼ਨ ਦੇ ਨਾਲ ਕੋਈ ਵੀ ਫਰਾਡ ਕਰਦੇ ਹੋ ਤਾਂ ਫਿਰ ਸਿਟੀਜ਼ਨਸ਼ਿਪ ਕਿਵੇਂ ਕੈਂਸਲ ਹੋ ਜਾਂਦੀਆਂ ਭਾਈ? ਉਹ ਚਾਰਟਰ ਆਫ ਰਾਈਟ ਆਉਂਦਾ ਨਹੀਂ? ਬਿਲਕੁਲ ਆਉਂਦਾ ਹੈ। Fraud is fraud. ਇੱਕ ਬੰਦਾ ਸੀ, ਉਹਦੇ ਮਾਮੇ ਨੇ ਉਹਨੂੰ ਸੱਦਿਆ ਆਪਦਾ ਮੁੰਡਾ ਬਣਾ ਕੇ। ਇਹ ਲਿਖਣਾ ਭੁੱਲ ਗਿਆ ਕਿ ਮੁੰਡਾ ਅਡਾਪਟ ਕੀਤਾ ਹੈ। ਸਿਰਫ ਅਡਾਪਟ ਵਰਡ ਨਹੀਂ ਪਾਇਆ, ਉਹ 'ਚ ਇਹ ਲਿਖਤਾ ਕਿ ਜੀ ਮੇਰਾ ਮੁੰਡਾ। ਉਹ ਕੈਨੇਡਾ ਆ ਗਿਆ, ਆਣ ਕੇ ਵਿਆਹ ਹੋਇਆ, ਬਿਜ਼ਨਸ ਖੋਲੇ, ਦਸ ਬਾਰਾਂ ਸਾਲ ਰਿਹਾ ਵੀ, ਸਿਟੀਜ਼ਨਸ਼ਿਪ ਤੱਕ ਲੈ ਲਈ, ਜਵਾਕ ਵੀ ਜੰਮ ਲਏ, ਸਾਰਾ ਕੁਝ ਸੈੱਟ। ਕਿਸੇ ਨੇ ਸ਼ਿਕਾਇਤ ਕਰਤੀ ਕਿ ਇਹ ਬੰਦੇ ਨੇ ਐਂ ਕਰਕੇ ਇਮੀਗ੍ਰੇਸ਼ਨ ਨਾਲ ਦਸ ਬਾਰਾਂ ਪੰਦਰਾਂ ਸਾਲ ਬੇਈਮਾਨੀ ਜਾਂ ਧੋਖਾ ਕੀਤਾ ਸੀ। ਉਦੋਂ ਬਾਅਦ 'ਚ ਉਸ ਬੰਦੇ ਤੇ ਬੈਨ ਲੱਗਾ, ਸਿਟੀਜ਼ਨਸ਼ਿਪ ਵਾਪਸ ਲਈ ਗਈ, ਉਹਨੂੰ ਇੰਡੀਆ ਡਿਪੋਰਟ ਕੀਤਾ ਗਿਆ। ਇਹ ਮੇਰੇ ਵੇਖਣ ਦੀਆਂ ਗੱਲਾਂ ਸਾਰੀਆਂ ਆਏ। ਉਦੋਂ ਬਾਅਦ ਉਹਦੀ ਘਰ ਵਾਲੀ ਨੇ ਜਦੋਂ ਪੰਜ ਸਾਲ ਦਾ ਬੈਨ ਮੁੱਕਿਆ ਤਾਂ ਉਹਨੂੰ ਸਪਾਊਜ਼ਲ ਕੇਸ ਤੇ ਦੁਬਾਰਾ ਕੈਨੇਡਾ ਵਾਪਸ ਬੁਲਾਇਆ। ਹੁਣ ਤੁਹਾਡੇ ਮੋਬਿਲਿਟੀ ਰਾਈਟ ਕਿੱਥੇ ਆ? ਸਿਟੀਜ਼ਨਸ਼ਿਪ is ਜਿਹੜੀ ਉਹ ਤੁਸੀਂ ਪੇਪਰ ਦਿੱਤਾ ਨਾ ਕਿ ਮੈਂ ਪ੍ਰੋਵਿੰਸ ਵਿੱਚ ਰਹਿਣਾ ਚਾਹੁੰਦਾ, ਮੈਨੂੰ ਇੱਥੇ ਬੜਾ ਪਿਆਰ ਆ, ਮੇਰੇ ਇੱਥੇ ਕਨੈਕਸ਼ਨ ਨੇ, ਬੜੇ ਵੱਡੇ ਵੱਡੇ ਬਿਆਨ ਦਿੱਤੇ ਨੇ। ਜੇ ਤੁਸੀਂ ਉਹਨਾਂ ਤੋਂ ਮੁੱਕਰਦੇ ਹੋ, ਜੇ ਤੁਸੀਂ ਫੜੇ ਜਾਂਦੇ ਹੋ ਕਿ ਤੁਹਾਡੀ ਜਿਹੜੀ ਅਟੈਂਸ਼ਨ ਹੈ ਮੂਵ ਹੋਣ ਦੀ ਉਹ ਸਹੀ ਨਹੀਂ ਗੀ, ਤਾਂ ਤੁਹਾਡੀ ਪੀਆਰ ਕੈਂਸਲ। ਉਹ ਕਹਿੰਦਾ ਬੋਲ ਰੋਡੂ ਪੈਨਸਲ, ਤੇਰੀ ਪੀਆਰ ਕੈਂਸਲ। ਸੋ ਇਸ ਕਰਕੇ ਇਸ ਚੀਜ਼ ਤੋਂ ਬਚੋ। ਜੇਕਰ ਤੁਸੀਂ ਆਪਦੀ ਪ੍ਰੋਵਿੰਸ ਵਿੱਚ ਰਹਿ ਕੇ ਹੀ ਪੱਕਾ ਹੋਣਾ ਚਾਹੁੰਦੇ ਆ ਤਾਂ ਫਿਰ ਤੁਸੀਂ ਟੀ ਐਸ ਇਮੀਗ੍ਰੇਸ਼ਨ ਨਾਲ ਗੱਲ ਕਰੋ। ਹਰ ਪ੍ਰੋਵਿੰਸ ਦੇ ਵਿੱਚ ਬਹੁਤ ਸਾਰੇ ਰਾਸਤੇ, ਸਹੀ ਤਰੀਕੇ ਨੇ, ਤੁਸੀਂ ਉੱਥੇ ਬਹਿ ਕੇ ਆਰਾਮ ਨਾਲ ਪੱਕੇ ਹੋ ਸਕਦੇ ਹੋ। ਚਿੰਤਾ ਵਾਲੀ ਗੱਲ ਕੋਈ ਨਹੀਂ ਹੈਗੀ। ਜੇ ਮੂਵ ਹੋਣਾ ਤੇ ਉਸ ਪ੍ਰੋਵਿੰਸ ਵਿੱਚ ਹੋਣਾ ਜਿੱਥੇ ਬਾਅਦ ਤੁਸੀਂ ਉਹਨੂੰ ਛੱਡਣਾ ਨਹੀਂ ਚਾਹੁੰਦੇ। ਠੀਕ ਹੈ ਜੀ। ਸੋ ਮੋਬਿਲਿਟੀ ਰਾਈਟ ਦਾ ਰੌਲਾ ਪਾਉਣ ਵਾਲਿਓ, ਇਹ ਫਿਰ ਬਾਅਦ 'ਚ ਹੀ ਪਤਾ ਲੱਗੂਗਾ, ਕਿਉਂਕਿ ਤੁਹਾਡਾ ਤਾਂ ਕੋਈ ਜਾਣਾ ਨਹੀਂ, ਜਿਹੜਾ ਤੁਹਾਡੇ ਮਗਰ ਲੱਗ ਕੇ ਮੂਵ ਹੋ ਗਿਆ ਕੁੰਡਾ ਤਾਂ ਉਹਦਾ ਹੋ ਜਾਣਾ ਬਾਅਦ 'ਚ। ਇਸ ਕਰਕੇ ਇਹ ਜਿਹੜੇ ਲੋਕ ਕਈ ਵਾਰੀ ਪੁੱਠੇ ਸਿੱਧੇ ਕਮੈਂਟ ਕਰਦੇ ਨੇ, ਮੇਰੀ ਵੀਡੀਓ ਥੱਲੇ ਕਰ ਘੱਟ ਕਰਦੇ, ਪਰ ਮੈਂ ਅੱਗੇ ਪਿੱਛੇ ਪੜ੍ਹਦਾ ਹੁੰਦਾ, ਉਹਨਾਂ ਤੋਂ ਮਾੜਾ ਬਚਿਆ ਕਰੋ, ਕਿਉਂਕਿ ਭੁਗਤਣੀਆਂ ਤੁਹਾਨੂੰ ਪੈਣੀਆਂ ਨੇ। ਲਓ ਜੀ, ਅਗਲੀ ਖਬਰ ਇਹ ਹੈ ਕਿ ਜੇਕਰ ਤੁਸੀਂ ਦੁਬਈ ਦੇ ਵਿੱਚ ਹੋ, ਉੱਥੇ ਤੁਸੀਂ I T I ਦੀ ਕੋਈ ਵੀ ਜੌਬ ਕਰਦੇ ਹੋ, ਚਾਹੇ ਤੁਸੀਂ ਇੰਡੀਆ ਦੇ ਵਿੱਚ ਤੁਸੀਂ I T I diploma ਕੀਤਾ ਹੋਇਆ, ਤੇ ਹੁਣ ਜੇਕਰ ਤੁਸੀਂ ਇਹ ਕਹਿੰਦੇ ਹੋ ਗੌਰਮੈਂਟ ਨੂੰ ਕਿ ਮੈਂ ਆਪਦੇ ਜਿਹੜੇ ਸਕਿੱਲਸ ਨੇ ਉਹਨਾਂ ਨੂੰ ਬੈਟਰ ਕਰਨ ਦੇ ਲਈ, ਜਿਵੇਂ ਵੈਲਡਿੰਗ ਦਾ ਕੰਮ ਜਾਂ ਫਲੋਰਿੰਗ ਦਾ ਕੰਮ ਸਿੱਖਣ ਲਈ ਕੈਨੇਡਾ ਜਾਣਾ ਚਾਹੁੰਦਾ, ਜਿਹੜੇ ਵੋਕੇਸ਼ਨਲ ਪ੍ਰੋਗਰਾਮ ਹੁੰਦੇ ਨੇ, ਤਾਂ ਉਹਦੇ ਲਈ ਤੁਹਾਨੂੰ ਕਿਸੇ ਤਰ੍ਹਾਂ ਦੀ ਜੀ ਆਈ ਸੀ, ਕਿਸੇ ਤਰ੍ਹਾਂ ਦੇ ਸਟੱਡੀ ਪਰਮਿਟ ਦੀ ਜ਼ਰੂਰਤ ਨਹੀਂ ਹੁੰਦੀ, ਬਹੁਤੇ ਫੰਡ ਵੀ ਨਹੀਂ ਸ਼ੋਅ ਕਰਨੇ ਪੈਂਦੇ ਤੇ ਤੁਹਾਡੇ ਵੀਜ਼ੇ ਬਹੁਤ ਸੋਹਣੇ ਲੱਗ ਰਹੇ ਨੇ। ਉਹਦੇ ਲਈ ਤੁਹਾਨੂੰ ਗੱਲ ਕਰਨੀ ਪੈਣੀ ਹੈ ਜੀ ਟੀ ਐਸ ਇਮੀਗ੍ਰੇਸ਼ਨ ਦੇ ਨਾਲ, ਉਹ ਤੁਹਾਨੂੰ ਬੈਟਰ ਗਾਈਡ ਕਰ ਸਕਦੇ ਨੇ ਇਸ ਪ੍ਰੋਗਰਾਮ ਦੇ ਉੱਪਰ। ਠੀਕ ਹੈ ਜੀ, ਅੱਜ ਦੀਆਂ ਕੁਝ ਖਬਰਾਂ ਸਨ। ਮੇਰਾ ਗਲਾ ਵੀ ਸਾਥ ਨਹੀਂ ਦੇ ਰਿਹਾ ਕਿਉਂਕਿ ਵੀਕਐਂਡ ਤੇ ਅਸੀਂ ਪਾਰਟੀ ਸ਼ਾਰਟੀ ਚੱਲਦੀ ਰਹੀ।
ਉਹ ਕਹਿੰਦਾ ਜੀ, ਉੱਗ ਪਈਆਂ ਚੜ੍ਹਦੇ ਦੀ ਕੁੱਖ ਵਿੱਚੋਂ ਲਾਲੀਆਂ, ਝੋਲੀਆਂ ਵੀ ਅੱਡ ਲਈਆਂ ਰੱਬ ਦੇ ਸਵਾਲੀਆਂ। ਪੂਰੀ ਦੁਨੀਆ ਹੀ ਰੱਬ ਦੀ ਸਵਾਲੀ ਆ। ਕੀ ਗੱਲ, ਤੁਸੀਂ ਪਰਮਾਤਮਾ ਨੂੰ ਮਿਲਣਾ ਨਹੀਂ ਚਾਹੁੰਦੇ? ਇਕੱਲਾ ਇੱਕ ਧਾਰਮਿਕ ਸਥਾਨ ਤੇ ਬੈਠਾ ਬਾਬਾ, ਪੰਡਤ ਜਾਂ ਕੋਈ ਮੌਲਵੀ ਮਿਲਣਾ ਚਾਹੁੰਦਾ? ਤੁਸੀਂ ਮਿਲਣਾ ਚਾਹੁੰਦੇ ਹੋ, ਤੁਸੀਂ ਮਿਲ ਵੀ ਸਕਦੇ ਹੋ, ਪਰ ਤੁਸੀਂ ਮਿਲਣਾ ਨਹੀਂ ਚਾਹੁੰਦੇ। ਤੁਸੀਂ ਚਾਹੁੰਦੇ ਹੋ, ਤੁਸੀਂ ਮਿਲਣਾ, ਤੁਸੀਂ ਮਿਲ ਨਹੀਂ ਸਕਦੇ ਕਿਉਂਕਿ ਤੁਸੀਂ ਦਿਲੋਂ ਚਾਹੁੰਦੇ ਨਹੀਂ। ਅਸਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਸਾਡੀ ਜਿਹੜੀ ਧਾਰਮਿਕ ਜਿਹੜਾ ਵੀ ਅਸੀਂ ਕਰਮਕਾਂਡ ਕਰਦੇ ਆ, ਪਾਠ, ਪੂਜਾ, ਨਮਾਜ਼, ਕੁਝ ਵੀ ਆ, ਉਹ ਸਹੀ ਆ। ਚੌਵੀ ਹਜ਼ਾਰ ਨਮਾਜ਼ ਫਕਰ ਦੀ ਤੇ ਤੂੰ ਪੰਜ ਕਿਹਦੀਆਂ ਪੜ੍ਹਦਾ? ਇੱਕ ਨਮਾਜ਼ ਹੀ ਪੜ੍ਹਨੀ ਆ, ਇੱਕੋ ਹੀ ਮਣਕਾ ਜਿਹੜਾ ਬੁੱਲਾ ਹੀ ਬੁੱਲਾ, ਮੌਲਾ ਹੀ ਮੌਲਾ ਕਰਦਾ, ਇੱਕੋ ਹੀ ਮਣਕਾ ਬਸ। ਬਹੁਤੇ ਮਣਕੇ ਫੇਰਨ ਦੀ ਜ਼ਰੂਰਤ ਨਹੀਂ ਪੈਂਦੀ। ਪੂਰੀ ਗੁਰਬਾਣੀ ਪੜ੍ਹ ਲਵੋ। ਗੁਰਬਾਣੀ ਦੇ ਵਿੱਚ ਵੀ ਸ੍ਰੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ ਕਿ ਤੂੰ ਕਿਹਦੀ ਆਰਤੀ ਉਤਾਰ ਰਿਹਾ ਭਾਈ? ਪੂਰਾ ਬ੍ਰਹਿਮੰਡ ਹੀ ਕੁਦਰਤ ਦੀ ਆਰਤੀ ਉਤਾਰ ਰਿਹਾ ਹੈ, ਤੇਰੀ ਆਰਤੀ ਤਾਂ ਬਹੁਤ ਛੋਟੀ ਆ। ਇੱਕ ਵਾਰੀ ਉਸ ਬ੍ਰਹਿਮੰਡ ਦੀ ਆਰਤੀ ਵਿੱਚ ਰਲ ਕੇ ਤਾਂ ਵੇਖੋ। ਉੱਗ ਪਈਆਂ ਚੜ੍ਹਦੇ ਦੀ ਕੁੱਖ ਵਿੱਚੋਂ ਲਾਲੀਆਂ, ਉਹ ਝੋਲੀਆਂ ਵੀ ਅੱਡ ਲਈਆਂ ਰੱਬ ਦੇ ਸਵਾਲੀਆਂ। ਰੱਬ ਦੇ ਸਵਾਲੀ ਤਾਂ ਬਣੋ, ਫੇਰ ਯਾਰਾਂ ਦੀ ਮਸੀਤ ਖੁੱਲਦੀ ਆ। ਅਸਲ ਦੇ ਵਿੱਚ ਅਸੀਂ ਪਖੰਡ ਕਰਦੇ ਹਾਂ ਪਰਮਾਤਮਾ ਨੂੰ ਮਿਲਣ ਦੇ, ਅਸੀਂ ਮਿਲਣਾ ਹੀ ਨਹੀਂ ਚਾਹੁੰਦੇ। ਡਰ ਲੱਗਦਾ ਹੈ ਕਿਉਂਕਿ ਉਹ ਇੱਕ ਵਾਰੀ ਮੈਂ ਤੁਹਾਨੂੰ ਫਿਰ ਗੱਲ ਸੁਣਾਉਣਾ ਵਾਂ। ਕਹਿੰਦੇ ਇੱਕ ਵਾਰੀ ਕਿਸੇ ਚਰਚ ਦੇ ਵਿੱਚ ਲੋਕ ਅਰਦਾਸ ਪੂਜਾ ਪਾਠ ਕਰ ਰਹੇ ਸਨ, ਨਮਾਜ਼ ਪੜ੍ਹ ਰਹੇ ਸਨ, ਆਪਦਾ ਜੋ ਵੀ ਉਹਨਾਂ ਦਾ ਕਰਮਕਾਂਡ ਕਰ ਰਹੇ ਸਨ ਕਿ ਹੇ ਰੱਬਾ ਆ ਜਾ, ਹੇ ਰੱਬਾ ਆ ਜਾ, ਹੇ ਰੱਬਾ ਆ ਜਾ। ਤਾਂ ਜੀਸਸ ਕ੍ਰਾਈਸਟ ਨੇ ਸੋਚਿਆ ਕਿ ਚਲੋ ਯਾਰ, ਜੇ ਲੋਕ ਇੰਨਾ ਮੈਨੂੰ ਸੱਦ ਰਹੇ ਨੇ ਪਿਆਰ ਨਾਲ ਤੇ ਗੇੜਾ ਕੱਢ ਹੀ ਨਾ ਆਵਾਂ। ਤੇ ਉਹ ਧਰਤੀ ਤੇ ਆ ਗਏ ਤੇ ਆਣ ਕੇ ਲੋਕਾਂ ਨੂੰ ਕਹਿੰਦੇ, ਆ ਵੇਖੋ ਜੀ ਸੋਹਣਿਓ ਪਿਆਰਿਓ, ਤੁਸੀਂ ਮੈਨੂੰ ਯਾਦ ਕਰ ਰਹੇ ਸੀ ਨਾ, ਮੈਂ ਹਾਂ ਤੁਹਾਡਾ ਜੀਸਸ, ਜਿਹਨੂੰ ਤੁਸੀਂ ਯੀਸੂ ਮਸੀਹ ਕਹਿੰਦੇ ਆ, ਤੁਸੀਂ ਮੈਨੂੰ ਯਾਦ ਕਰਦੇ ਲਓ, ਮੈਂ ਆ ਗਿਆ। ਜਿਹੜਾ ਉੱਥੇ ਚਰਚ ਦਾ ਪਾਦਰੀ ਸੀਗਾ, ਉਹਨੇ ਪਛਾਣ ਲਿਆ, ਕਹਿੰਦਾ ਹੈਗਾ ਤਾਂ ਰੱਬ ਹੀ ਆ, ਪਰ ਜੇ ਇਹ ਸਿੱਧਾ ਲੋਕਾਂ ਨੂੰ ਮਿਲ ਪਿਆ ਤੇ ਮੈਨੂੰ ਇਹਨਾਂ ਨੇ ਕਿਹਨੇ ਪੁੱਛਣਾ? ਉਹਨੂੰ ਸਕੀਮ ਸੁੱਝੀ। ਉਹ ਕਹਿੰਦਾ, ਲੋਕੋ, ਇਹ ਬਹਿਰੂਪੀਏ ਮਗਰ ਨਾ ਲੱਗੋ, ਇਹ ਜੀਸਸ ਨਹੀਂ ਗਾ, ਇਹ ਜੀਸਸ ਵਰਗਾ ਲੱਗਦਾ ਵੇਖਣ ਨੂੰ, ਇਹਦੇ ਮਾਰੋ ਛਿੱਤਰ, ਭਜਾਓ ਇੱਥੋਂ, ਇਹਨੂੰ ਫੜੋ, ਸੁੱਟੋ ਜੇਲ੍ਹ ਦੇ ਵਿੱਚ। ਉਹ ਕਹਿੰਦੇ ਉਹਨਾਂ ਨੇ ਫੜਿਆ ਤੇ ਉਹਨੂੰ ਜੇਲ੍ਹ ਸੁੱਟਤਾ ਰੱਬ ਨੂੰ। ਤੇ ਪਾਦਰੀ ਕੋਲੇ ਗਿਆ, ਕਹਿੰਦਾ ਬਾਬਾ ਜੀ ਸੌਰੀ, ਮਾਫ ਕਰਿਆ ਜੋ, ਪਛਾਣ ਮੈਂ ਤੁਹਾਨੂੰ ਲਿਆ ਸੀ, ਪਰ ਤੁਹਾਡੇ ਆਉਣ ਦੀ ਕੀ ਲੋੜ ਇੱਥੇ, ਤੁਹਾਡਾ ਨਾਂ ਹੀ ਬਹੁਤ ਆ, ਤੁਸੀਂ ਨਾ ਆਓ। ਜੇ ਦੁਬਾਰਾ ਮੁੜ ਕੇ ਆਏ ਨਾ, ਯਾਦ ਨਾ ਸੂਲੀ ਚੜਾਤਾ ਸੀ, ਯਾਦ ਨਾ ਤੱਤੀ ਤਵੀ ਤੇ ਬਿਠਾਤਾ ਸੀ, ਯਾਦ ਆ ਨਾ ਖੱਲਾਂ ਲੁਹਾਤੀਆਂ ਤੁਹਾਡੀਆਂ ਜਦੋਂ ਤੁਸੀਂ ਰੱਬ ਬਣ ਕੇ, ਰੱਬ ਦੇ ਰੂਪ ਚ ਬੰਦਾ ਬਣ ਕੇ ਆਉਣੇ ਆ। ਇਹ ਕਰਕੇ ਤੁਹਾਡੀ ਲੋੜ ਨਹੀਂ ਇੱਥੇ ਆਉਣ ਦੀ, ਚਲੋ ਟਾਈਮ ਨਾਲ ਘਰ ਨੂੰ, ਤੁਹਾਡਾ ਨਾਂ ਹੀ ਬਹੁਤ ਆ। ਸੋ ਇਹੀ ਚੀਜ਼ ਇੱਥੇ ਲਾਗੂ ਹੁੰਦੀ ਆ। ਲੋਕ ਪਰਮਾਤਮਾ ਨੂੰ ਟੈਕਨੀਕਲੀ ਮਿਲਣਾ ਹੀ ਨਹੀਂ ਚਾਹੁੰਦੇ। ਪਰਮਾਤਮਾ ਗੁਆਚਾ ਕਿਤੇ, ਉਹ ਲੱਭਣ ਜਾਣਾ ਪੈਣਾ ਕਿਤੇ? ਉਹ ਇੱਥੇ ਹੀ ਸਾਰਾ ਕੁਛ। ਹੁਣ ਉਹ ਕਿਵੇਂ ਆ ਕਿ ਰੱਬ ਦੇ ਦਵਾਰ ਖੁੱਲੇ, ਉਹ ਤਾਂ ਖੁੱਲੇ ਰਹਿੰਦੇ ਆ, ਪੀਰਾਂ ਦੇ ਮਜ਼ਾਰ ਖੁੱਲੇ, ਠੀਕ ਹੈ। ਜਿਹੜੇ ਫਕੀਰ ਲੋਕ ਨੇ, ਜਿਹੜੇ ਕੋਈ ਚੰਗਾ ਬੋਲ ਰਹੇ ਨੇ, ਉਹਨਾਂ ਨੂੰ ਤੁਸੀਂ ਸੁਣਨਾ ਨਹੀਂ ਚਾਹੁੰਦੇ। ਤੁਹਾਨੂੰ ਤਾਂ ਚਾਹੀਦਾ ਵੀ ਇਹਨਾਂ ਦੀ ਕੁੜੀ ਭੱਜ ਗਈ, ਉਹਨਾਂ ਦਾ ਮੁੰਡਾ ਭੱਜ ਗਿਆ, ਉਹਦੀ ਵੀਡੀਓ ਆ ਗਈ, ਐਂ ਹੋ ਗਿਆ, ਐਂ ਹੋ ਗਿਆ, ਤੇ ਫਿਰ ਰੱਬ ਨੂੰ ਤਾਂ ਨਹੀਂ ਮਿਲਿਆ ਜਾਣਾ ਭਾਈ। ਪਹਿਲਾਂ ਇਹ ਸਰੀਰ ਦਾ ਸ਼ੁੱਧੀਕਰਨ ਕਰਨਾ ਪੈਣਾ, ਸ਼ੁੱਧੀਕਰਨ। ਉਹਦਾ ਸ਼ਰਾਬ ਪੀਣ ਦੇ ਨਾਲ ਪਾਪ ਨਹੀਂ ਹੁੰਦਾ, ਸ਼ਰਾਬ ਪੀਣ ਨਾਲ ਮਹਾਪਾਪ ਹੁੰਦਾ। ਜਿੰਨਾ ਚਿਰ ਤੁਹਾਡੇ ਥਾਟ ਸਿੱਧੇ ਨਹੀਂ, ਜਿੰਨਾ ਚਿਰ ਤੁਹਾਡਾ ਆਹ ਸਰੀਰ ਸ਼ੁੱਧੀਕਰਨ ਮੋਡ ਦੇ ਵਿੱਚ ਨਹੀਂ, ਇਹਨੂੰ ਸ਼ੁੱਧੀਕਰਨ ਤੁਸੀਂ ਨਹੀਂ ਕੀਤਾ, ਪਰਮਾਤਮਾ ਇੱਥੇ ਕਰਕੇ ਕਿਵੇਂ ਆ ਜਾਊਗਾ ਵੀ? ਪਰਮਾਤਮਾ ਚੰਗੀਆਂ ਥਾਵਾਂ ਤੇ ਜਾਂਦਾ, ਸਾਫ਼ ਥਾਵਾਂ ਤੇ ਜਾਂਦਾ। ਪਰ ਸਾਰੀ ਜਿਹੜੀ ਇਹ ਤਾਂ ਕੂੜਾ ਕਬਾੜਾ ਵੇਖਣਾ, ਕੂੜਾ ਕਬਾੜਾ ਸੁਣਨਾ, ਫਿਰ ਰੱਬ ਕਿੱਥੋਂ ਆ ਜਾਊਗਾ? ਸੋ ਰੱਬ ਦੇ ਦਵਾਰ ਖੁੱਲੇ, ਪੀਰਾਂ ਦੇ ਮਜ਼ਾਰ ਖੁੱਲੇ, ਖੌਰੇ ਕਦੋਂ ਖੁੱਲੂ ਸਾਡੇ ਯਾਰਾਂ ਦੀ ਮਸੀਤ ਓਏ। ਆਓ ਮਸੀਤ ਖੁੱਲ ਚੁੱਕੀ ਆ, ਮਸਤਾਂ ਦੀ ਮਸਤੀ ਓਪਨ ਹੈ। ਇਸ ਪ੍ਰੋਗਰਾਮ ਨੂੰ ਦੱਬ ਕੇ ਲੋਕਾਂ ਨਾਲ ਸ਼ੇਅਰ ਕਰਿਆ ਕਰੋ। ਤੁਸੀਂ ਦੁਨੀਆ ਨੂੰ ਦੱਸ ਪਾਓ ਕਿ ਸਾਡੇ ਕੋਲ ਵੀ ਇਹੋ ਜਿਹੇ ਇਨਫਲੂਐਂਸਰ ਹੈਗੇ ਨੇ ਜਿਹੜੇ ਕੁਦਰਤ ਦੇ ਕਾਨੂੰਨ ਦੀਆਂ ਗੱਲਾਂ ਕਰਦੇ ਨੇ। ਤੁਸੀਂ ਆਪਾਂ ਇਹ ਐਗਜ਼ਾਮਪਲਾਂ ਸੈੱਟ ਕਰਨੀਆਂ ਦੁਨੀਆ ਦੇ ਲਈ, ਕਿਤੇ ਦੁਨੀਆ ਨੂੰ ਇਹ ਨਾ ਲੱਗਣ ਲੱਗ ਪਏ ਕਿ ਇਹ ਇੱਕ ਤਮਾਸ਼ਬੀਨ ਕੌਮ ਆ, ਇਹਨਾਂ 'ਚ ਸੀਰੀਅਸ ਬੰਦਾ ਹੀ ਕੋਈ ਨਹੀਂ ਹੈਗਾ, ਦੰਦੀਆਂ ਕੱਢੀ ਜਾਂਦੇ ਆ। ਠੀਕ ਹੈ, ਹੱਸਣ ਖੇਡਣ ਮਨ ਕਾ ਚਾਓ, ਕੋਈ ਪ੍ਰੋਬਲਮ ਨਹੀਂ, ਜ਼ਿੰਦਗੀ ਦੇ ਸਾਰੇ ਰੰਗ ਨੇ, ਸਾਰੇ ਕਰੋ, ਨੋ ਪ੍ਰੋਬਲਮ। ਪਰ ਸਾਡੇ ਕੋਲੇ ਕੁਝ ਚੀਜ਼ਾਂ ਵੇਚਣ ਲਈ ਹੁੰਦੀਆਂ ਨੇ ਤੇ ਕੁਝ ਚੀਜ਼ਾਂ ਸਾਂਭਣ ਲਈ ਹੁੰਦੀਆਂ ਨੇ। ਇਹ ਪ੍ਰੋਗਰਾਮ ਤੁਹਾਡੇ ਸਾਂਭਣ ਲਈ ਬਣਾਇਆ ਗਿਆ ਹੈ। ਤੇ ਕਿਹਨੇ ਬਣਾਇਆ ਇਹ? ਉਹ ਯਾਰ ਨੇ। ਆਪੇ ਬੋਲੇ ਆਪ ਬੁਲਾਵੇ ਤੇ ਆਪ ਕਰੇ ਹੂੰ ਹੂੰ। ਇਹ ਉਹਦੇ ਰੰਗ ਨੇ, ਜੇ ਸੰਭਾਲ ਸਕਦੇ ਹੋ ਸੰਭਾਲ ਲਓ, ਨਹੀਂ ਤਾਂ ਮੈਨੂੰ ਹਿੰਦੀ ਵੀ ਆਉਂਦੀ ਆ, ਅੰਗਰੇਜ਼ੀ ਬਥੇਰੀ ਆਉਂਦੀ, ਇੱਥੇ ਪੱਚੀ ਸਾਲ ਤੋਂ ਰਹਿਣਾ, ਤੁਹਾਡੀ ਮਰਜ਼ੀ ਆ, ਕੋਈ ਗੱਲ ਨਹੀਂ। ਠੀਕ ਹੈ ਜੀ। ਮੁੱਕ ਜਾਣਾ ਰਾਤ ਵਾਂਗੂ, ਸ਼ੁਰੂ ਕੀਤੀ ਬਾਤ ਵਾਂਗੂ, ਮਰ ਕੇ ਵੀ ਰਹਿਣੀ ਸਾਨੂੰ ਕਿਸੇ ਦੀ ਉਡੀਕ। ਜਿਵੇਂ ਰਾਤ ਮੁੱਕ ਜਾਂਦੀ ਹੈ, ਜਿਵੇਂ ਬਾਤ ਮੁੱਕ ਜਾਂਦੀ ਹੈ, ਉਸੇ ਤਰ੍ਹਾਂ ਇਹ ਸਰੀਰ ਗੋਰ ਗਰਕ ਜਾਂਦਾ ਹੈ ਇੱਕ ਦਿਨ। ਚੰਗੀਆਂ ਚੀਜ਼ਾਂ ਛੱਡ ਜਾਓਗੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਯਾਦ ਰੱਖਣਗੀਆਂ, ਨਹੀਂ ਤਾਂ ਦੁਨੀਆ ਆਈ ਜਾਂਦੀ ਆ, ਦੁਨੀਆ ਜਾਈ ਜਾਂਦੀ ਆ। ਸੋ ਇਸ ਕਰਕੇ ਚੰਗਾ ਸੁਣੋ, ਚੰਗਾ ਕਹੀਏ, ਚੰਗਾ ਸੁਣੀਏ, ਚੰਗਾ ਬਹੀਏ। ਚੰਗਿਆਂ ਕੋਲੇ ਬੈਠੋਗੇ, ਚੰਗਿਆਂ ਕੋਲੇ, ਉਹ ਕਹਿੰਦਾ ਪੜ੍ਹਿਆਂ ਲਿਖਿਆਂ ਕੋਲ ਬੈਠੀਦਾ ਹੁੰਦਾ, ਉੱਥੇ ਦੁੱਖ ਦਰਦ ਘਟੈ ਤੇ ਪਾਪ ਨਾ ਆਵੇ ਰਾਸ। ਚੰਗੀਆਂ ਚੀਜ਼ਾਂ ਪੜ੍ਹੋਗੇ, ਅਕਲਵਾਨ ਬਣੋਗੇ, ਗਿਆਨਵਾਨ ਬਣੋਗੇ, ਆਪਣੇ ਫੈਸਲੇ ਖੁਦ ਲੈ ਸਕੋਗੇ, ਤਾਂ ਜ਼ਿੰਦਗੀ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਜੇ ਭੀੜ ਦਾ ਹਿੱਸਾ ਬਣ ਕੇ ਜ਼ਿੰਦਗੀ ਜਿਉਣੀ ਆ, ਉਹ ਵੀ ਤੁਹਾਡੀ ਮਰਜ਼ੀ ਆ। ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਕਿਸੇ ਨੂੰ ਧਰਮ ਚੇਂਜ ਕਰਨ ਲਈ ਨਹੀਂ ਕਹਿੰਦੇ, ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਦੇ। ਸਿਰਫ ਤੁਹਾਨੂੰ ਕੁਦਰਤ ਦੇ ਕਾਨੂੰਨਾਂ ਦੀ ਸਮਝ ਦੀਆਂ ਗੱਲਾਂ ਕਰਨੀਆਂ, ਜੇ ਪੱਲੇ ਪੈ ਗਈਆਂ ਤੇ ਠੀਕ ਹੈ, ਨਹੀਂ ਤਾਂ ਫਿਰ ਜਿਵੇਂ ਚੱਲਦੀ ਫਿਰ ਚੱਲਣ ਦਿਓ, ਕੋਈ ਗੱਲ ਨਹੀਂ, ਨੋ ਪ੍ਰੋਬਲਮ। ਹੁਣ ਜਿਉਂਦੇ ਵਸਦੇ ਰਹੋ, ਇੰਟਰਨੈਟ ਦੀ ਨੈਗੇਟਿਵਿਟੀ ਤੋਂ ਬਚ ਕੇ ਰਹੋ, ਠੀਕ ਹੈ ਜੀ, ਕਿਉਂਕਿ ਗੁਰਬਾਣੀ ਖੁਦ ਇਸ ਗੱਲ ਤੇ ਮੋਹਰ ਲਗਾਉਂਦੀ ਆ ਕਿ ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਈ। ਜਿਉਂਦੇ ਵਸਦੇ ਰਹੋ।